ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਆਓ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਹਰਿਆਣਾ ਦੇ ਮਹਿੰਦਰਗੜ੍ਹ ਵਿੱਚ ਗਰਜੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਨਾਇਬ ਸੈਣੀ ਸਰਕਾਰ ਦੀ ਕੀਤੀ ਸ਼ਲਾਘਾ, ਕਾਂਗਰਸ ਉੱਤੇ ਕਸੇ ਤੰਜ। ਸੁਪਰੀਮ ਕੋਰਟ ਵਿੱਚ ਹੋਈ ਦੋ ਜੱਜਾਂ ਦੀ ਨਿਯੁਕਤੀ, ਸਹੁੰ ਚੁੱਕਣ ਤੋਂ ਬਾਅਦ ਜੱਜਾਂ ਦੀ ਗਿਣਤੀ ਹੋਵੇਗੀ ਪੂਰੀ। ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਸਾਂਝੀ ਕੀਤੀ ਜਾਣਕਾਰੀ। ਜਲੰਧਰ ਪੱਛਮੀ ਵਿਧਾਨ ਸਭਾ ਜਿਮਨੀ ਚੋਣ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਬਲਕਾਰ ਸਿੰਘ, ਵਿਧਾਇਕ ਰਮਨ ਅਰੋੜਾ ਤੇ ਨਵਨਿਯੁਕਤ ਵਿਧਾਇਕ ਮਹਿੰਦਰ ਭਗਤ ਨੇ ਕੀਤੀ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਬੈਠਕ, ਕਈ ਅਹਿਮ ਮਾਮਲਿਆਂ ਤੇ ਕੀਤੇ ਵਿਚਾਰ ਵਟਾਂਦਰੇ। ਤੇ ਹੁਣ ਖਬਰਾਂ ਵਿਸਤਾਰ ਨਾਲ। ਹਰਿਆਣਾ ਵਿੱਚ ਇਸ ਸਾਲ ਦੇ ਅਖੀਰ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਸਿਆਸੀ ਪਾਰਟੀਆਂ ਹੁਣ ਤੋਂ ਹੀ ਸਰਗਰਮ ਹੁੰਦੀਆਂ ਨਜ਼ਰ ਆ ਰਹੀਆਂ ਨੇ। ਨੱਬੇ ਮੈਂਬਰੀ ਹਰਿਆਣਾ ਵਿਧਾਨ ਸਭਾ ਦਾ ਪੰਜ ਸਾਲ ਦਾ ਕਾਰਜਕਾਲ ਤਿੰਨ ਨਵੰਬਰ ਨੂੰ ਖਤਮ ਹੋ ਰਿਹਾ। ਇਸ ਦਰਮਿਆਨ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਅੱਜ ਹਰਿਆਣਾ ਪਹੁੰਚੇ, ਜਿੱਥੇ ਉਹਨਾਂ ਨੇ ਸੂਬਾ ਪੱਧਰੀ ਪਿਛੜੀਆਂ ਸ਼੍ਰੇਣੀਆਂ ਯਾਨੀ ਕਿ ਬੀਸੀ ਨੂੰ ਲੁਭਾਉਣ ਦੇ ਲਈ ਮਹਿੰਦਰਗੜ੍ਹ ਦਾ ਦੌਰਾ ਕੀਤਾ। ਸ਼ਾਹ ਨੇ ਹਰਿਆਣਾ ਦੇ ਮਹਿੰਦਰਗੜ੍ਹ ਵਿੱਚ ਪਿਛੜਾ ਵਰਗ ਸ਼੍ਰੇਣੀਆਂ ਦਾ ਸਨਮਾਨ ਕਾਨਫਰੰਸ ਨੂੰ ਸੰਬੋਧਨ ਕੀਤਾ। ਦੱਸ ਦਈਏ ਕਿ ਹਰਿਆਣਾ ਵਿੱਚ ਦੋ ਹਜ਼ਾਰ ਚੌਦਾਂ ਤੋਂ ਭਾਜਪਾ ਸੱਤਾ ਵਿੱਚ ਹੈ। ਆਪਣੇ ਸੰਬੋਧਨ ਵਿੱਚ ਸ਼ਾਹ ਨੇ ਕਿਹਾ ਕਿ ਹਰਿਆਣਾ ਦੇ ਪਿਛੜਾ ਵਰਗ ਨੇ ਹਮੇਸ਼ਾ ਭਾਜਪਾ ਨੂੰ ਆਸ਼ੀਰਵਾਦ ਦਿੱਤਾ ਹੈ। ਹੁਣ ਵੀ ਭਾਜਪਾ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੰਨਾ ਉਹਨਾਂ ਨੇ ਕੀਤਾ ਹੈ ਉਸ ਤੋਂ ਵੱਧ ਕੰਮ ਕਰਕੇ ਸਰਕਾਰ ਲੋਕਾਂ ਕੋਲ ਜਾਵੇ। ਸ਼ਾਹ ਨੇ ਅੱਗੇ ਕਿਹਾ ਕਿ ਨਾਇਬ ਸੈਣੀ ਜੀ ਦੀ ਕੈਬਨਿਟ ਨੇ ਤਿੰਨ ਫੈਸਲੇ ਲਏ ਨੇ। ਕ੍ਰੀਮੀ ਲੇਅਰ ਦੀ ਲੇਅਰ ਸੀਮਾ ਛੇ ਲੱਖ ਤੋਂ ਵਧਾ ਕੇ ਅੱਠ ਲੱਖ ਰੁਪਏ ਕੀਤੀ ਗਈ ਹੈ। ਇਹਨਾਂ ਅੱਠ ਲੱਖ ਵਿੱਚ ਤਨਖਾਹ ਅਤੇ ਖੇਤੀ ਦੀ ਆਮਦਨ ਨਹੀਂ ਗਿਣੀ ਜਾਵੇਗੀ। ਉਹਨਾਂ ਕਿਹਾ ਕਿ ਹੁਣ ਹਰ ਬੱਚੇ ਨੂੰ ਓਬੀਸੀ ਦਾ ਫਾਇਦਾ ਮਿਲੇਗਾ। ਦੋ ਹਜ਼ਾਰ ਚੌਦਾਂ ਵਿੱਚ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਨਰਿੰਦਰ ਮੋਦੀ ਨੇ ਪੂਰੇ ਦੇਸ਼ ਨੂੰ ਕਿਹਾ ਸੀ ਕਿ ਉਹਨਾਂ ਦੀ ਇਹ ਸਰਕਾਰ ਦਲਿਤਾਂ, ਗਰੀਬਾਂ ਅਤੇ ਪਿਛੜੇ ਵਰਗ ਦੀ ਸਰਕਾਰ ਹੈ। ਉਹਨਾਂ ਕਿਹਾ ਕਿ ਦੇਸ਼ ਨੂੰ ਪਹਿਲਾ ਮਜ਼ਬੂਤ ਪਿਛੜਾ ਵਰਗ ਦਾ ਪ੍ਰਧਾਨ ਮੰਤਰੀ ਦੇਣ ਦਾ ਕੰਮ ਭਾਜਪਾ ਨੇ ਕੀਤਾ ਹੈ। ਇਕਹੱਤਰ ਵਿੱਚੋਂ ਸਤਾਈ ਮੰਤਰੀ ਪਿਛੜੀਆਂ ਸ਼੍ਰੇਣੀਆਂ ਵਿੱਚ ਨਿਯੁਕਤ ਕਰਕੇ ਨਰਿੰਦਰ ਮੋਦੀ ਨੇ ਹਰਿਆਣਾ ਅਤੇ ਦੇਸ਼ ਦੇ ਓਬੀਸੀ ਦਾ ਸਨਮਾਨ ਕਰਨ ਦਾ ਕੰਮ ਕੀਤਾ ਹੈ। ਸ਼ਾਹ ਨੇ ਕਾਂਗਰਸ ਉੱਤੇ ਵੀ ਤੰਜ ਕੱਸੇ ਤੇ ਕਿਹਾ ਕਿ ਕਾਂਗਰਸ ਹਮੇਸ਼ਾ ਪਿਛੜੀਆਂ ਸ਼੍ਰੇਣੀਆਂ ਦੇ ਖਿਲਾਫ ਰਹੀ ਹੈ।
नायब सिंह जी की कैबिनेट ने तीन निर्णय करे हैं। सबसे पहला निर्णय, क्रीमी लेयर की सीमा छह लाख से बढ़ाकर आठ लाख करने का निर्णय नायब सिंह सैनी भाजपा सरकार ने किया है। इसके साथ साथ आठ लाख गिनने में तनख्वाह भी नहीं गिनी जाएगी और कृषि की आय भी नहीं गिनी जाएगी। अब हर बच्चे को ओबीसी का फायदा मिलेगा। अब तक पंचायतों में जो रिजर्वेशन था उसको भी बदलने का फैसला किया है।
पंचायत में आठ परसेंट रिजर्वेशन ग्रुप ए के लिए था, उसके साथ पांच प्रतिशत रिजर्वेशन ग्रुप बी के लिए भी आज से शुरू हो जाएगा। इससे बहुत बड़े हरियाणा की जनता को ये आरक्षण का फायदा मिलेगा। रिजर्वेशन म्युनिसिपल कॉरपोरेशन में भी पांच प्रतिशत ग्रुप बी के लिए शुरू होगा, आठ प्रतिशत जस का तस रहेगा और ग्रुप बी का रिजर्वेशन पांच प्रतिशत ज्यादा मिलेगा। ओबीसी कमीशन को संवैधानिक मान्यता देकर आपको संवैधानिक अधिकार देने का काम हमारे नेता नरेंद्र मोदी जी ने किया। सौ और जातियों को ओबीसी में आरक्षित करने का काम किया।
ਜੱਜ ਐਨ ਕੋਟੀਸ਼ਵਰ ਸਿੰਘ ਅਤੇ ਜੱਜ ਆਰ ਮਹਾਦੇਵਨ ਨੂੰ ਅੱਜ ਸੁਪਰੀਮ ਕੋਰਟ ਦੇ ਜੱਜ ਵਜੋਂ ਤਰੱਕੀ ਦਿੱਤੀ ਗਈ। ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਸੋਸ਼ਲ ਮੀਡੀਆ ਮੰਚ ਐਕਸ ਉੱਤੇ ਇਹਨਾਂ ਨਿਯੁਕਤੀਆਂ ਦਾ ਐਲਾਨ ਕੀਤਾ ਹੈ। ਉਹਨਾਂ ਦੇ ਸਹੁੰ ਚੁੱਕਣ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਚੀਫ ਜਸਟਿਸ ਸਮੇਤ ਕੁੱਲ ਜੱਜ ਮੁੜ ਤੋਂ ਚੌਂਤੀ ਹੋ ਜਾਣਗੇ, ਜੋ ਸੁਪਰੀਮ ਕੋਰਟ ਵਿੱਚ ਜੱਜਾਂ ਦੀ ਮਨਜ਼ੂਰ ਸੰਖਿਆ ਹੈ। ਜੰਮੂ ਕਸ਼ਮੀਰ ਦੇ ਮੁੱਖ ਜੱਜ ਐਨ ਕੋਟੀਸ਼ਵਰ ਸਿੰਘ ਮਣੀਪੁਰ ਤੋਂ ਸੁਪਰੀਮ ਕੋਰਟ ਵਿੱਚ ਨਿਯੁਕਤ ਹੋਣ ਵਾਲੇ ਪਹਿਲੇ ਜੱਜ ਬਣ ਗਏ ਨੇ। ਜੱਜ ਮਹਾਦੇਵਨ ਮੌਜੂਦਾ ਸਮੇਂ ਮਦਰਾਸ ਹਾਈ ਕੋਰਟ ਦੇ ਕਾਰਜਕਾਰੀ ਚੀਫ ਜਸਟਿਸ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਰਾਜ਼ ਧੜੇ ਦੀ ਸ਼ਿਕਾਇਤ ਉੱਤੇ ਕਾਰਵਾਈ ਕਰਦਿਆਂ ਪੰਜ ਸਿੰਘ ਸਾਹਿਬਾਨ ਨੇ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਅਤੇ ਦੋਸ਼ਾਂ ਸੰਬੰਧੀ ਪੰਦਰਾਂ ਦਿਨਾਂ ਵਿੱਚ ਸਪਸ਼ਟੀਕਰਨ ਦੇਣ ਲਈ ਕਿਹਾ ਸੀ। ਹੁਣ ਇਸ ਉੱਤੇ ਸੁਖਬੀਰ ਸਿੰਘ ਬਾਦਲ ਨੇ ਆਖਿਆ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਅਥਾਹ ਸ਼ਰਧਾ ਤੇ ਨਿਮਰਤਾ ਸਹਿਤ ਸਰਵਉੱਚ ਸਥਾਨ ਉੱਤੇ ਨਤਮਸਤਕ ਹੋਣਗੇ। ਉਹਨਾਂ ਨੇ ਇਸ ਸੰਬੰਧੀ ਟਵੀਟ ਕੀਤਾ ਤੇ ਲਿਖਿਆ ਕਿ ਇੱਕ ਸ਼ਰਧਾਵਾਨ ਅਤੇ ਨਿਮਾਣੇ ਸਿੱਖ ਵਜੋਂ ਉਹਨਾਂ ਦਾ ਰੋਮ-ਰੋਮ ਅਤੇ ਸਵਾਸ-ਸਵਾਸ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਮੀਰੀ ਪੀਰੀ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਿਤ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਦਾਸ ਅਥਾਹ ਸ਼ਰਧਾ ਅਤੇ ਨਿਮਰਤਾ ਸਹਿਤ ਸਰਵਉੱਚ ਸਥਾਨ ਉੱਤੇ ਨਤਮਸਤਕ ਹੋਵੇਗਾ। ਭਾਜਪਾ ਦੇ ਸੀਨੀਅਰ ਆਗੂ ਅਤੇ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਕਿਹਾ ਹੈ ਕਿ ਪੰਜਾਬ ਵਿੱਚ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਕਥਿਤ ਢਿੱਲੇ ਰਵੱਈਏ ਦਾ ਸਬੂਤ ਹੈ, ਜਿਸ ਕਾਰਨ ਪੰਜਾਬ ਵਿੱਚ National Highway Authority of India ਦੁਆਰਾ ਲਾਗੂ ਕੀਤੇ ਜਾ ਰਹੇ ਕਈ ਮਹੱਤਵਪੂਰਨ ਰਾਸ਼ਟਰੀ ਰਾਜਮਾਰਗ ਪ੍ਰੋਜੈਕਟਾਂ ਨੂੰ ਖਤਮ ਕਰ ਦਿੱਤਾ ਗਿਆ। ਸਾਂਪਲਾ ਨੇ ਦੱਸਿਆ ਕਿ ਪੰਜਾਬ ਵਿੱਚ ਐਨ ਐਚ ਏ ਆਈ ਵੱਲੋਂ ਬਵੰਜਾ ਹਜ਼ਾਰ ਕਰੋੜ ਰੁਪਏ ਵਿੱਚ ਪੰਦਰਾਂ ਸੌ ਕਿਲੋਮੀਟਰ ਹਾਈਵੇ ਬਣਾਏ ਜਾ ਰਹੇ ਹਨ, ਜਿਸ ਦੇ ਹਿੱਸੇ ਵਜੋਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਡੀ ਮਾਤਰਾ ਵਿੱਚ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕੁੱਲ ਦੋ ਸੌ ਛਪੰਜਾ ਕਿਲੋਮੀਟਰ ਅਤੇ ਬਿਆਸੀ ਸੌ ਪੰਤਾਲੀ ਕਰੋੜ ਰੁਪਏ ਦੇ ਸੱਤ ਹਾਈਵੇ ਪ੍ਰੋਜੈਕਟ ਸ਼ੁਰੂ ਨਹੀਂ ਕੀਤੇ ਜਾ ਸਕੇ, ਕਿਉਂਕਿ ਐਨ ਐਚ ਏ ਆਈ ਨੂੰ ਐਕਵਾਇਰ ਕੀਤੀ ਗਈ ਜ਼ਮੀਨ ਦੇ ਅੱਸੀ ਫੀਸਦ ਦਾ ਘੱਟੋ-ਘੱਟ ਕਬਜ਼ਾ ਨਹੀਂ ਮਿਲਿਆ ਸੀ। ਐਕਵਾਇਰ ਕੀਤੀ ਗਈ ਜ਼ਮੀਨ ਦੇ ਕਬਜ਼ੇ ਵਿੱਚ ਦੇਰੀ ਅਤੇ ਮੁਆਵਜ਼ੇ ਦੇ ਐਲਾਨ ਦੇ ਨਾਲ-ਨਾਲ ਢਿੱਲੀ ਕਾਰਗੁਜ਼ਾਰੀ ਨੇ ਕੰਸਟਰਕਸ਼ਨ ਕੰਪਨੀਆਂ ਤੇ ਠੇਕੇਦਾਰਾਂ ਨੂੰ ਪੰਜਾਬ ਵਿੱਚ ਤਿੰਨ ਹਜ਼ਾਰ ਤਿੰਨ ਸੌ ਤਿੰਨ ਕਰੋੜ ਰੁਪਏ ਦੇ ਤਿੰਨ ਰਾਸ਼ਟਰੀ ਰਾਜਮਾਰਗ ਪ੍ਰੋਜੈਕਟਾਂ ਨੂੰ ਰੱਦ ਕਰਨ ਲਈ ਮਜਬੂਰ ਕੀਤਾ ਹੈ। ਇਸ ਤੋਂ ਇਲਾਵਾ ਐਨ ਐਚ ਏ ਆਈ ਚਾਰ ਹਜ਼ਾਰ ਨੌ ਸੌ ਬਿਆਸੀ ਕਰੋੜ ਰੁਪਏ ਦੇ ਹੋਰ ਚਾਰ ਪ੍ਰੋਜੈਕਟਾਂ ਨੂੰ ਵੀ ਖਤਮ ਕਰਨ ਦੀ ਪ੍ਰਕਿਰਿਆ ਦਾ ਖਤਰਾ ਬਣਿਆ ਹੋਇਆ ਹੈ।
ਕੱਲ ਨਿਤਿਨ ਗਡਕਰੀ ਜੀ ਨੇ ਇੱਕ ਮੀਟਿੰਗ ਕੀਤੀ ਸੀ ਨੈਸ਼ਨਲ ਹਾਈਵੇ, ਪੰਜਾਬ ਦੀਆਂ ਨੈਸ਼ਨਲ ਹਾਈਵੇ ਦੀਆਂ ਸੜਕਾਂ ਨੂੰ ਲੈ ਕੇ ਕਿ ਵੀ ਇਹ ਪੰਜਾਬ ਸਰਕਾਰ ਜਿਹੜੀ ਹੈ ਗੰਭੀਰਤਾ ਨਹੀਂ ਦਿਖਾਈ ਦੇ ਰਹੀ, ਪੰਜਾਬ ਸਰਕਾਰ ਜਿਹੜੀ ਕੰਮ ਕਰਨ ਦੀ ਬਜਾਏ ਕਿਸੇ ਹੋਰ ਹੀ ਪਾਸੇ ਇੱਧਰ ਉੱਧਰ ਲੱਗੀ ਹੈ। ਔਰ ਉਹਨਾਂ 'ਚ ਕੱਲ ਭਗਵੰਤ ਮਾਨ ਜੀ ਨੇ ਆਉਣਾ ਸੀ, ਔਰ ਭਗਵੰਤ ਮਾਨ ਜੀ ਉਹਦੇ 'ਚ ਨਾ ਆ ਕੇ ਉਹਨਾਂ ਨੇ ਆਪਣਾ ਪੀ ਡਬਲਯੂ ਡੀ ਮੰਤਰੀ ਭੇਜ ਦਿੱਤਾ, ਔਰ ਉਹ ਵੀ ਅਧੂਰੀ ਅੱਧੀ ਅਧੂਰੀ ਜਾਣਕਾਰੀ ਦੇ ਨਾਲ। ਔਰ ਇਸ ਤੋਂ ਬਾਅਦ ਕਿਉਂਕਿ ਮਾਨਯੋਗ ਨਿਤਿਨ ਗਡਕਰੀ ਜੀ ਨੂੰ ਸਖਤੀ ਨਾਲ ਕਹਿਣਾ ਪਿਆ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਅਗਰ ਇਸੇ ਤਰ੍ਹਾਂ ਹੀ ਉਹ ਅੱਗੇ ਕੰਮ ਨਹੀਂ ਕਰ ਪਾਊਗੀ ਤਾਂ ਮੈਂ ਜਿਹੜੀ ਇਹ ਪ੍ਰੋਜੈਕਟ ਬੰਦ ਕਰ ਦਿਆਂਗਾ। ਔਰ ਉਹਨਾਂ ਨੇ ਇਹ ਕਿਹਾ ਕਿ ਦੋ ਮਹੀਨੇ ਦੇ ਅੰਦਰ ਅੰਦਰ ਪੰਜਾਬ ਸਰਕਾਰ ਆਪਣੀ ਜਿਹੜੀ ਹੈ ਇਹ ਸਾਰੇ ਪੂਰੀਆਂ ਕਰਕੇ ਸੜਕਾਂ ਜਿਹੜੀਆਂ ਉਹਨਾਂ ਦੀ ਲੈਂਡ ਐਕੁਜੀਸ਼ਨ, ਉਹਨਾਂ ਦੀ ਫੋਰੈਸਟ ਕਲੀਅਰੈਂਸ ਜਿਹੜੀ ਪੰਜਾਬ ਨੇ ਦੇਣੀ ਹੈ, ਉਸ ਤੋਂ ਇਲਾਵਾ ਬਾਕੀ ਜਿਹੜੀ ਮਾਈਨਿੰਗ ਦੀਆਂ ਪ੍ਰੋਬਲਮਾਂ ਉਹ ਸਾਰੀਆਂ ਨੂੰ ਜਿਹੜਾ ਉਹ ਹੈਂਡਲ ਕਰਨ।
ਜਲੰਧਰ ਪੱਛਮੀ ਵਿਧਾਨ ਸਭਾ ਜਿਮਨੀ ਚੋਣ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਬਲਕਾਰ ਸਿੰਘ, ਵਿਧਾਇਕ ਰਮਨ ਅਰੋੜਾ ਤੇ ਨਵਨਿਯੁਕਤ ਵਿਧਾਇਕ ਮਹਿੰਦਰ ਭਗਤ, ਚੇਅਰਮੈਨ ਚੰਦਰ ਗਰੇਵਾਲ ਨੇ ਨਿਗਮ ਕਮਿਸ਼ਨਰ ਗੌਤਮ ਜੈਨ ਅਤੇ ਹੋਰ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ। ਮੀਟਿੰਗ ਦੌਰਾਨ ਨਗਰ ਨਿਗਮ ਦੀਆਂ ਵੱਖ-ਵੱਖ ਯੂਨੀਅਨਾਂ ਦੇ ਮੈਂਬਰਾਂ ਨੇ ਆਏ ਹੋਏ ਸਾਰੇ ਆਗੂਆਂ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ। ਪੰਜਾਬ ਦੇ ਕੈਬਨਿਟ ਮੰਤਰੀ ਬਲਕਾਰ ਸਿੰਘ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਬਰਸਾਤ ਦੇ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਸ਼ਹਿਰ ਵਾਸੀਆਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਨਿਗਮ ਦੇ ਅਧਿਕਾਰੀਆਂ ਨੂੰ ਸਫਾਈ ਵਿਵਸਥਾ ਅਤੇ ਸੀਵਰੇਜ ਸਿਸਟਮ ਨੂੰ ਠੀਕ ਰੱਖਣ ਦੇ ਨਿਰਦੇਸ਼ ਦਿੱਤੇ ਗਏ ਨੇ।
ਅੱਜ ਦਾ ਆਪਣਾ ਮੇਨ ਏਜੰਡਾ ਇਹ ਸੀ ਵੀ ਸਾਡੇ ਐਮਐਲਏ ਸਾਹਿਬਾਨ ਜਿਹੜੇ ਅਹ, ਨਵੇਂ ਬਣੇ ਹੈਗੇ, ਭਗਤ ਸਾਹਿਬ, ਰਮਨ ਅਰੋੜਾ ਜੀ ਔਰ ਭੈਣ ਜੀ ਰਾਜਵਿੰਦਰ ਜਿਹੜੇ ਕੈਂਟ ਤੋਂ ਇੰਚਾਰਜ ਆ, ਦਿਨੇਸ਼ ਢੱਲ ਜੀ ਔਰ ਪੰਜਾਬ ਸਫਾਈ ਮਜ਼ਦੂਰ ਯੂਨੀਅਨ ਦੇ ਜਿਹੜੇ ਪ੍ਰਧਾਨ ਹੈ ਚੰਦਨ ਜੀ, ਅਸੀਂ ਸਾਰਿਆਂ ਨੇ ਇੱਕ ਆਫੀਸਰਸ ਦੇ ਨਾਲ ਮੀਟਿੰਗ ਕੀਤੀ ਸੀਗੀ, ਸਿਰਫ ਸ਼ਹਿਰ ਦੀ ਡਿਵੈਲਪਮੈਂਟ ਦੇ ਕੰਮਾਂ ਨੂੰ ਲੈ ਕੇ, ਸ਼ਹਿਰ ਦੇ ਅੰਦਰ ਸਫਾਈ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ, ਲਾਈਟਿੰਗ ਨੂੰ ਲੈ ਕੇ, ਪਾਰਕਿੰਗ ਨੂੰ ਲੈ ਕੇ, ਰੋਡਸ ਨੂੰ ਲੈ ਕੇ, ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਕੀਤੀ। ਔਰ ਕਿਉਂਕਿ ਇੱਕ ਮੌਨਸੂਨ ਜਿਹੜੀਆਂ ਉਹ ਸ਼ੁਰੂ ਹੋਣ ਜਾ ਰਹੀਆਂ, ਉਸ ਦੇ ਵਿੱਚ ਬਾਰਿਸ਼ ਕਾਫੀ ਹੋ ਵੀ ਰਹੀ ਆ, ਅੱਗੇ ਵੀ ਹੋ ਰਹੀ ਹੈ, ਤਾਂ ਇਹ ਜ਼ਰੂਰੀ ਹੁੰਦਾ ਕਿ ਜਦੋਂ ਬਾਰਿਸ਼ਾਂ ਹੁੰਦੀਆਂ, ਕੱਲ੍ਹ ਵੀ ਮੈਂ ਪੂਰੇ ਹੈੱਡਕੁਆਟਰ ਦੇ ਪੂਰੇ ਸਟੇਟ ਦੇ ਵਿੱਚ ਸਾਰੇ ਕਮਿਸ਼ਨਰਸ ਦੇ ਨਾਲ ਡਿਸਟ੍ਰਿਕਟ ਲੈਵਲ ਤੇ ਮੀਟਿੰਗ ਕੀਤੀ ਹੈਗੀ ਹੈ। ਤਾਂ ਉਹਨਾਂ ਦੇ ਬੰਦੋਬਸਤਾਂ ਵਾਸਤੇ ਅਸੀਂ ਸਾਰੀ ਆਫਿਸਰ ਨਾਲ ਉਹਨੂੰ ਸੁਚੇਤ ਕੀਤਾ ਸੀ ਕਿ ਅਗਰ ਪਾਣੀ ਦਾ ਵਹਾਅ ਜ਼ਿਆਦਾ ਹੁੰਦਾ ਤਾਂ ਉਸ ਦਾ ਕੀ ਮੈਯਰਸ ਹੈਗੇ ਆ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਅੱਜ ਮੀਟਿੰਗ ਕੀਤੀ ਹੈਗੀ ਆ।
ਆਮ ਲੋਕਾਂ ਨੂੰ ਸਰਕਾਰੀ ਸਕੀਮਾਂ ਸਹੂਲਤਾਂ ਦਾ ਲਾਭ ਉਹਨਾਂ ਦੇ ਘਰਾਂ ਦੇ ਨੇੜੇ ਹੀ ਉਪਲਬਧ ਕਰਵਾਉਣ ਅਤੇ ਉਹਨਾਂ ਦੀਆਂ ਮੁਸ਼ਕਲਾਂ ਤੇ ਸ਼ਿਕਾਇਤਾਂ ਦੇ ਨਿਪਟਾਰੇ ਲਈ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਪਿੰਡ ਖਾਈ ਫੇਮੇਕੀ ਵਿਖੇ ਸੁਵਿਧਾ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਸੁਵਿਧਾ ਕੈਂਪ ਦੌਰਾਨ ਵਿਧਾਇਕ ਫਿਰੋਜ਼ਪੁਰ ਸ਼ਹਿਰੀ Ranbir Singh Bhullar, deputy commissioner Rajesh Dhiman, S D M doctor Charu Mehta ਵੱਲੋਂ ਸੋਢੀਵਾਲਾ, ਮੀਰਾ ਸ਼ਾਹ ਨੂਰ, ਹਸਨ ਟੋਟ, ਨਰੰਕੇ ਲੇਲੀ ਆਦਿ ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਸ਼ਿਕਾਇਤਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਇਸ ਕੈਂਪ ਦੌਰਾਨ ਸਮੂਹ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਰਹੇ। ਇਸ ਮੌਕੇ ਵਿਧਾਇਕ ਰਣਬੀਰ ਸਿੰਘ ਭੁੱਲਰ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਤਰ੍ਹਾਂ ਦੇ ਕੈਂਪ ਲਗਾਏ ਜਾ ਰਹੇ ਨੇ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਅੱਜ ਦੇ ਕੈਂਪ ਵਿੱਚ ਲੋਕਾਂ ਵੱਲੋਂ ਸਿਹਤ, ਕਿਰਤ, ਖੇਤੀਬਾੜੀ, ਪੀਐਸਪੀਸੀਐਲ, ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ, ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਸਮੇਤ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਦਰਖਾਸਤਾਂ ਪੇਸ਼ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ ਅਧਿਕਾਰੀਆਂ ਵੱਲੋਂ ਵਧੇਰੀਆਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਉਹਨਾਂ ਕਿਹਾ ਕਿ ਕਈ ਦਰਖਾਸਤਾਂ ਅਜਿਹੀਆਂ ਵੀ ਸਨ ਜਿਨ੍ਹਾਂ ਦਾ ਮੌਕੇ ਉੱਤੇ ਨਿਪਟਾਰਾ ਨਹੀਂ ਹੋ ਸਕਦਾ ਸੀ। ਅਜਿਹੀਆਂ ਦਰਖਾਸਤਾਂ ਨੂੰ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਨਿਯੁਕਤ ਕਰਕੇ ਛੇਤੀ ਤੋਂ ਛੇਤੀ ਨਿਪਟਾਰੇ ਲਈ ਆਦੇਸ਼ ਦਿੱਤੇ ਗਏ ਨੇ।
ਅੱਜ ਪਿੰਡ ਖਾਈ ਫੇਮੇ ਕੇ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੇ ਦਿਸ਼ਾ ਨਿਰਦੇਸ਼ ਨਿਰਦੇਸ਼ਾਂ ਦੇ ਮੁਤਾਬਕ ਕੈਂਪ ਲਗਾਇਆ ਗਿਆ, ਜਿਸ ਵਿੱਚ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਔਰ ਐਸਡੀਐਮ ਸਾਹਿਬ ਔਰ ਸਮੁੱਚੇ ਜ਼ਿਲ੍ਹੇ ਦੇ ਅਧਿਕਾਰੀ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਪਹੁੰਚੇ ਔਰ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਔਰ ਮੌਕੇ ਤੇ ਹੱਲ ਕੀਤੀਆਂ ਗਈਆਂ। ਔਰ ਇਸ ਵਿਸ਼ੇਸ਼ ਜਿਹੜਾ ਪੰਜਾਬ ਸਰਕਾਰ ਵੱਲੋਂ ਕਾਰਜਕ੍ਰਮ ਕੀਤਾ ਜਾ ਰਿਹਾ, ਉਹਦੇ ਲਈ ਮੈਂ ਧੰਨਵਾਦ ਕਰਦਾ। ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਦੀ ਹੈ ਔਰ ਦਫ਼ਤਰਾਂ ਦੇ ਵਿੱਚ ਜਾਣਾ ਨਹੀਂ ਪੈਂਦਾ। ਔਰ ਇਸ ਦੇ ਨਾਲ ਹੀ ਨਾਲ ਅੱਜ ਅਸੀਂ ਇਸ ਪਿੰਡ ਦੇ ਵਿੱਚ ਹਰਿਆਲੀ ਦੇ ਲਈ ਵੱਡੇ ਪੱਧਰ ਤੇ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕਰ ਰਹੇ ਹਾਂ ਔਰ ਇਸ ਇਲਾਕੇ ਦੇ ਜਿਹੜੇ ਸਮੁੱਚੇ ਪੰਚਾਇਤਾਂ ਆ ਔਰ ਜਿਹੜੇ ਸਾਡੇ ਨੌਜਵਾਨ ਵੀਰ ਨੇ, ਕਲੱਬਾਂ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਆ ਕਿ ਉਹ ਵੱਧ ਤੋਂ ਵੱਧ ਬੂਟੇ ਲਗਾਉਣਗੇ। ਔਰ ਇਸ ਲਈ ਜਿਹੜੇ ਫੋਰੈਸਟ ਵਿਭਾਗ ਵਾਲੇ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਔਰ ਸਮੁੱਚੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਲੋਕਾਂ ਦੀ ਇੱਕ ਇੱਕ ਸਮੱਸਿਆ ਸੁਣੀ ਔਰ ਸੁਣੀ ਜਾ ਰਹੇ ਆ ਔਰ ਮੌਕੇ ਤੇ ਹੱਲ ਕਰ ਰਹੇ ਆ। ਸੋ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦਾ ਮਾਣ ਨੇ, ਉਹਨਾਂ ਦੀ ਇੱਕ ਉੱਚੀ ਸੋਚ, ਨਿੱਘੀ ਸੋਚ ਔਰ ਪੰਜਾਬ ਨੂੰ ਅੱਗੇ ਲਿਜਾਣ ਦੀ ਜਿਹੜੀ ਸੋਚ ਆ, ਉਹਦੇ ਵੱਲ ਪੰਜਾਬ ਅੱਗੇ ਵਧ ਰਿਹਾ। ਸੋ ਮੈਂ ਸਮਝਦਾ ਵੀ ਉਹ ਦਿਨ ਦੂਰ ਨਹੀਂ ਜਦੋਂ ਰੰਗਲਾ ਪੰਜਾਬ, ਜਿਹੜਾ ਹੱਸਦਾ ਵਸਦਾ ਰਸਦਾ ਪੰਜਾਬ, ਉਹ ਬਣੂਗਾ ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਲੋਕਾਂ ਦੀ ਹਰਮਨ ਪਿਆਰੀ ਸਰਕਾਰ ਆ, ਉਹ ਲੋਕਾਂ ਲਈ ਕੰਮ ਕਰਦੀ ਰਹੂਗੀ।
ਪਿੰਡ ਖਾਈ ਵਿਖੇ ਇਕੱਠੇ ਹੋਏ ਹਾਂ, ਜਿੱਥੇ ਮਾਨਯੋਗ ਰਣਵੀਰ ਸਿੰਘ ਭੁੱਲਰ ਐਮਐਲਏ ਫਿਰੋਜ਼ਪੁਰ ਦੇ ਨਾਲ ਰਲ ਕੇ ਅਸੀਂ ਇਹ ਕੈਂਪ ਲਗਾਇਆ ਹੈ, ਜੇ ਸਰਕਾਰ ਆਪ ਦੇ ਦੁਆਰ ਵਿੱਚ ਸਾਰੇ ਹੀ ਵਿਭਾਗ ਔਰ ਇਕੱਠੇ ਹੋਏ ਨੇ ਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਸੁਣੀਆਂ ਜਾ ਰਹੀਆਂ ਨੇ। ਉਹਨਾਂ ਦਰਖਾਸਤ ਲੈ ਕੇ ਜਿਹਤੇ ਕੋਈ ਕਾਰਵਾਈ ਮੌਕੇ ਤੇ ਕੀਤੀ ਜਾ ਸਕਦੀ ਹੈ, ਉਹ ਮੌਕੇ ਤੇ ਹੋ ਰਹੀ ਹੈ, ਤੇ ਜੇ ਕੋਈ ਸਮਾਂ ਲੱਗਦਾ ਹੈ ਤਾਂ ਉਹਨਾਂ ਨੂੰ ਅਸੀਂ ਕੰਪਿਊਟਰ 'ਚ ਫੀਡ ਕਰਕੇ ਉਹਦਾ ਅਸੀਂ ਫੋਲੋਅਪ ਵੀ ਰੱਖਾਂਗੇ ਤੇ ਉਹਨੂੰ ਨੂੰ ਸੂਚਿਤ ਕਰਾਂਗੇ ਵੀ ਉਹਦਾ ਕਦੋਂ ਕੰਮ ਹੋਊਗਾ, ਤੇ ਜੇ ਕੋਈ ਚੰਡੀਗੜ੍ਹ ਭੇਜਣ ਦੀ ਹੈ ਤਾਂ ਅਸੀਂ ਚੰਡੀਗੜ੍ਹ ਵਿਖੇ ਵੀ ਉਹ ਦਰਖਾਸਤ ਨੂੰ ਸੰਬੰਧਿਤ ਵਿਭਾਗ ਨੂੰ ਭੇਜ ਦੇਵਾਂਗੇ। ਤੇ ਸਾਰੇ ਹੀ ਜਿਹੜੇ ਲੋਕ ਨੇ ਉਹਨਾਂ ਦੀ ਹਰ ਇੱਕ ਸਮੱਸਿਆ ਦਾ ਹੱਲ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਉਰੇ ਭੇਜਿਆ ਜਾਊਗਾ। ਤੇ ਅੱਜ ਅਸੀਂ ਨਾਲ ਹੀ ਪਿੰਡ ਵਿੱਚ ਵੀ ਜਿਹੜੀ ਬੂਟੇ ਲਾਉਣ ਦੀ ਮੁਹਿੰਮ ਹੈ, ਉਹ ਜਿਹੜੀ ਬੜੀ ਦੇਰ ਤੋਂ ਚੱਲ ਰਹੀ ਹੈ, ਉਹਦੇ ਵੀ ਖੇਮੇ ਭਾਈ ਵੀ ਅਰੇ ਖਾਈ ਵਿਖੇ ਵੀ ਬੂਟੇ ਲਾਏ ਜਾਣਗੇ।
ਸਾਲ ਦੋ ਹਜ਼ਾਰ ਵੀਹ ਕਿਸਾਨ ਅੰਦੋਲਨ ਦੇ ਵਾਟਰ ਕੈਨਨ ਬੁਆਏ ਨਵਦੀਪ ਜਲਬੇੜਾ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਨਵਦੀਪ ਜਲਬੇੜਾ ਨੂੰ ਜ਼ਮਾਨਤ ਦੇ ਦਿੱਤੀ ਹੈ। ਦੱਸ ਦਈਏ ਕਿ ਕਿਸਾਨਾਂ ਨੇ ਨਵਦੀਪ ਜਲਬੇੜਾ ਦੀ ਰਿਹਾਈ ਲਈ ਐਸਪੀ ਦਫ਼ਤਰ ਘੇਰਨ ਦਾ ਐਲਾਨ ਕੀਤਾ ਸੀ। ਜਥੇਬੰਦੀਆਂ ਨੇ ਸਤਾਰਾਂ ਅਤੇ ਅਠਾਰਾਂ ਜੁਲਾਈ ਨੂੰ ਐਸਪੀ ਅੰਬਾਲਾ ਦਫ਼ਤਰ ਘੇਰਨਾ ਸੀ, ਪਰ ਹੁਣ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। ਸੀ ਆਈ ਏ ਵਨ ਨੇ ਨਵਦੀਪ ਨੂੰ ਸ਼ਹੀਦ ਭਗਤ ਸਿੰਘ ਏਅਰਪੋਰਟ ਮੁਹਾਲੀ ਨੇੜਿਓਂ ਅਠਾਈ ਮਾਰਚ ਨੂੰ ਗ੍ਰਿਫਤਾਰ ਕੀਤਾ ਸੀ। ਦੱਸ ਦਈਏ ਕਿ ਉਸ ਉੱਤੇ ਧਾਰਾ ਤਿੰਨ ਸੌ ਸੱਤ ਸਮੇਤ ਕਈ ਧਾਰਾਵਾਂ ਅਧੀਨ ਕੇਸ ਦਰਜ ਸਨ। ਸਾਵਣ ਦੀ ਸੰਗਰਾਂਦ ਮੌਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਲੰਗਰ ਲਗਾਇਆ ਗਿਆ। ਇਸ ਮੌਕੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਵੀ ਲੰਗਰ ਵਿੱਚ ਸੇਵਾ ਕੀਤੀ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਤਿਹਗੜ੍ਹ ਸਾਹਿਬ ਦੀ ਪੁਲਿਸ ਵੱਲੋਂ ਇਹ ਲੰਗਰ ਲਗਾਇਆ ਗਿਆ। ਉਹਨਾਂ ਨੇ ਕਿਹਾ ਕਿ ਸਾਉਣ ਦਾ ਮਹੀਨਾ ਲੋਕਾਂ ਦੇ ਲਈ ਖੁਸ਼ੀਆਂ ਤੇ ਭਾਗਾਂ ਭਰਿਆ ਹੋਵੇ।
ਜੀ, ਅੱਜ ਸਾਉਣ ਮਹੀਨੇ ਦੀ ਸੰਗਰਾਂਦ ਹੈ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ। ਹਰ ਸਾਲ ਦੀ ਤਰ੍ਹਾਂ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਅੱਜ ਵੀ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਜੋ ਲੰਗਰ ਦੀ ਸੇਵਾ ਹੈ, ਫਤਿਹਗੜ੍ਹ ਸਾਹਿਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਹੀ ਕੀਤੀ ਜਾ ਰਹੀ ਹੈ ਜੀ। ਤੇ ਮੇਰੇ ਵੱਲੋਂ ਅਤੇ ਪੂਰੀ ਟੀਮ ਵੱਲੋਂ ਫਤਿਹਗੜ੍ਹ ਸਾਹਿਬ ਵਾਲੀ ਵਿੱਚ ਆਉਣ ਵਾਲੀ ਸੰਗਤਾਂ ਨੂੰ ਜੀ ਆਇਆਂ।
ਅੱਜ ਭਗਵਾਨ ਸ਼ਿਵ ਜੀ ਦੇ ਪਾਵਨ ਸਾਉਣ ਮਹੀਨੇ ਦਾ ਆਰੰਭ ਹੋਇਆ, ਜਿਸ ਨੂੰ ਲੈ ਕੇ ਅੱਜ ਮੰਦਰਾਂ ਦੇ ਵਿੱਚ ਸ਼ਿਵ ਭਗਤ ਮੱਥਾ ਟੇਕ ਰਹੇ ਨੇ, ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਲੈ ਰਹੇ ਨੇ। ਜਲੰਧਰ ਵਿੱਚ ਵੀ ਸ਼ਿਵ ਮੰਦਿਰ ਵਿੱਚ ਵੱਡੀ ਗਿਣਤੀ ਵਿੱਚ ਭਗਤਾਂ ਨੇ ਪੂਜਾ ਕੀਤੀ। ਪਿਛਲੇ ਕਈ ਦਿਨਾਂ ਤੋਂ ਜ਼ਿਲ੍ਹਾ ਪਟਿਆਲਾ ਦੀ ਸਭ ਤੋਂ ਵੱਡੀ ਅਨਾਜ ਮੰਡੀ ਸਰਹੰਦ ਰੋਡ ਪਟਿਆਲਾ ਦੀ ਆੜ੍ਹਤੀ ਐਸੋਸੀਏਸ਼ਨ ਦੀ ਚੋਣ ਦੇ ਮਾਮਲੇ ਵਿੱਚ ਸਥਿਤੀ ਹੁਣ ਸਪਸ਼ਟ ਹੋ ਗਈ ਹੈ। ਪੰਜਾਬ ਸਰਕਾਰ ਨੇ ਸਤਿੰਦਰ ਸੈਣੀ ਦੀ ਅਗਵਾਈ ਵਾਲੀ ਆੜ੍ਹਤੀ ਐਸੋਸੀਏਸ਼ਨ ਨੂੰ ਪੂਰੀ ਤਰ੍ਹਾਂ ਨਾਲ ਆਪਣਾ ਸਮਰਥਨ ਦਿੱਤਾ ਹੈ। ਨਵੀਂ ਅਨਾਜ ਮੰਡੀ ਐਸੋਸੀਏਸ਼ਨ ਦੇ ਪ੍ਰਧਾਨ ਸੈਣੀ ਦੀ ਅਗਵਾਈ ਵਿੱਚ ਮੀਟਿੰਗ ਹੋਈ, ਜਿਸ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਲਸਟ ਨੇ ਸ਼ਮੂਲੀਅਤ ਕੀਤੀ ਅਤੇ ਸਤਿੰਦਰ ਸੈਣੀ ਨੂੰ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਡਾਕਟਰ ਬਲਬੀਰ ਸਿੰਘ ਨੇ ਡੇਂਗੂ ਮਲੇਰੀਆ ਦੀ ਰੋਕਥਾਮ ਲਈ ਪੰਜਾਬ ਸਰਕਾਰ ਵੱਲੋਂ ਪੂਰਨ ਪ੍ਰਬੰਧ ਕਰਨ ਦਾ ਵੀ ਦਾਅਵਾ ਕੀਤਾ ਹੈ।
ਦੇਖੋ, ਮੈਂ ਪਹਿਲਾਂ ਇਹਨਾਂ ਕੋਲ ਆਇਆ ਸੀਗਾ ਜੀ, ਇਹਨਾਂ ਨੇ ਮੇਰੀ ਬੇਨਤੀ ਮੰਨ ਲਈ ਜੀ ਵੀ ਕੰਸੈਂਸਸ ਕਰਾ ਦਿਓ, ਸਾਡੀ ਸਹਿਮਤੀ ਕਰਾ ਦਿਓ। ਫਿਰ ਮੈਂ ਉਹਨਾਂ ਕੋਲੇ ਗਿਆ, ਉਹਨਾਂ ਨੇ ਵੀ ਮਤਲਬ ਜੋ ਆਪਣੀਆਂ ਸ਼ਰਤਾਂ ਸ਼ੁਰਤਾਂ ਰੱਖੀਆਂ ਮੈਂ ਕਾਫੀ ਮੰਨ ਲਈਆਂ ਉਹਨਾਂ ਦੇ ਵਿੱਚੋਂ, ਫਿਰ ਉਹਨਾਂ ਨਾਲ ਵੀ ਸਹਿਮਤੀ ਬਣ ਗਈ। ਲੇਕਿਨ ਉਹਨਾਂ ਨੇ ਮੈਨੂੰ ਬਿਨਾਂ ਦੱਸੇ ਤੋਂ ਦੂਜੇ ਦਿਨ ਜਾ ਕੇ ਆਪਣੀ ਇੱਕ ਮੀਟਿੰਗ ਕਰਕੇ ਆਪਣੀ ਸਾਰੀ ਕਮੇਟੀ ਡਿਕਲੇਅਰ ਕਰਤੀ, ਜੋ ਮੈਂ ਸਮਝਦਾ ਕਿ ਵਾਅਦਾ ਖਿਲਾਫੀ ਆ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀਗਾ। ਮਾੜੀ ਗੱਲ ਹੈ। ਮੈਂ ਅਜੇ ਵੀ ਕਹਿੰਦਾ ਕਿ ਤੁਸੀਂ ਜਿਹੜੀ ਮੇਨ ਸਟਰੀਮ ਆ ਉਹਦੇ ਨਾਲ ਮਿਲ ਕੇ ਚੱਲਣਾ ਚਾਹੀਦਾ, ਨਾਲ ਆ ਜਾਣ ਤੇ ਮਿਲ ਕੇ ਚੱਲਣ ਜੀ।
ਡਾਕਟਰ ਸਾਹਿਬ, ਪਟਿਆਲੇ ਦੇ ਵਿੱਚ ਕਾਫੀ ਦੇਰ ਤੋਂ ਪਿਛਲੇ ਜਦੋਂ ਹਰ ਸਾਲ ਸੀਜ਼ਨ ਆਉਂਦਾ ਹੈ, ਉਦੋਂ ਦੇਖਦੇ ਹਾਂ ਆਪਾਂ ਡਾਇਰੀਆ ਹੋਰ ਜਿਹੜੇ ਬਿਮਾਰੀਆਂ ਫੈਲਦੀਆਂ, ਉਹਦੇ ਲਈ ਕੀ ਖਾਸ ਪ੍ਰਬੰਧ ਕੀ ਹੋਏ?
ਦੇਖੋ, ਮੈਂ ਸਾਰੇ ਪੰਜਾਬ ਦੇ ਵਿੱਚ ਇਹਦੀਆਂ ਕਮੇਟੀਆਂ ਬਣਾ ਕੇ, ਮੈਂ ਕੋਆਰਡੀਨੇਸ਼ਨ ਕਮੇਟੀਆਂ ਜਿਹੜੀਆਂ ਬਣਾ ਕੇ ਨਾ ਜੀ, ਉਹਦੇ 'ਚ ਸਿਹਤ ਮਹਿਕਮਾ ਲੀਡ ਲੈ ਰਿਹਾ ਜੀ। ਜਿਹੜੀ ਲੋਕਲ ਬਾਡੀਜ਼ ਹੈ, ਕਿਉਂਕਿ ਚਾਹੇ ਉਹ ਮਿਊਨਿਸਪਲ ਕਮੇਟੀ ਹੈ, ਕਾਰਪੋਰੇਸ਼ਨ ਹੈ ਜਾਂ ਪੰਚਾਇਤ ਹੈ, ਪਾਣੀ ਪੀਣ ਵਾਲਾ ਪਾਣੀ ਉਹਨਾਂ ਨੇ ਦੇਣਾ ਜੀ, ਇਹ ਉਹਨਾਂ ਦਾ ਕੰਮ ਹੈ ਜੀ। ਅਤੇ ਐਕਚੁਅਲੀ ਪ੍ਰੋਬਲਮ ਉੱਥੇ ਆਉਂਦੀ ਹੈ ਪੀਣ ਵਾਲੇ ਪਾਣੀ ਦਾ, ਜਦੋਂ ਸੀਵਰੇਜ ਨਾਲ ਮਿਕਸਿੰਗ ਹੁੰਦੀ ਹੈ, ਪਾਈਪ ਕਈ ਜਗ੍ਹਾ 'ਤੇ ਪੁਰਾਣੇ ਆ। ਅਤੇ ਔਲ ਅਜੇ ਸ਼ੁਰੂਆਤ ਹੋਈ ਹੈ ਜੀ ਬਰਸਾਤ ਦੀ, ਆਲਰੇਡੀ ਸਾਡੇ ਜਿਹੜੇ ਤਿੰਨ ਹੈਗੇ ਆ, ਦੋ ਮਾਈਨਰ ਅਤੇ ਇੱਕ ਮੇਜਰ, ਦੋ ਹੀ ਮੇਜਰ ਕਹੂੰਗਾ ਮੈਂ, ਕਿਉਂਕਿ ਜਿਹੜਾ ਸਭ ਤੋਂ ਪਹਿਲਾਂ ਸੀ ਮਹਿੰਦਰਾ ਕਾਲਜ ਕਲੋਨੀ ਦੇ ਵਿੱਚ ਹੋਇਆ ਸੀਗਾ, ਉਹ ਵੀ ਸੀਵਰੇਜ ਦਾ ਪਾਣੀ ਖੜ੍ਹਾ ਸੀਗਾ, ਉਹ ਵੀ ਉਹਦੇ ਕਰਕੇ ਮਿਕਸਿੰਗ ਕਰਕੇ ਹੋਇਆ ਸੀਗਾ। ਅਸੀਂ ਟੈਸਟਿੰਗ ਵੀ ਕਰ ਰਹੇ ਹਾਂ, ਕਲੋਰੀਨ ਦੀਆਂ ਟੈਬਲੇਟਸ ਵੀ ਦੇ ਰਹੇ ਹਾਂ ਲੋਕਾਂ ਨੂੰ, ਘਰ ਘਰ ਜਾ ਕੇ ਐਜੂਕੇਟ ਵੀ ਕਰ ਰਹੇ ਹਾਂ। ਇਸੇ ਤਰ੍ਹਾਂ ਅਸੀਂ ਜਿਹੜਾ ਡੇਂਗੂ ਅਤੇ ਚਿਕਨਗੁਨੀਆ ਜਿਹੜੀਆਂ ਬਿਮਾਰੀਆਂ ਹੈਗੀਆਂ ਪਾਣੀ ਨਾਲ ਅਤੇ ਵੈਕਟਰ ਬੋਰਨ, ਇਹਦੇ ਵਾਸਤੇ ਸਾਰੀਆਂ ਪ੍ਰੀਕੌਸ਼ਨ ਲੈ ਰਹੇ ਹਾਂ। ਦੂਜਾ ਮੇਜਰ ਹੋਇਆ ਸੀਗਾ ਜੀ ਪਾਤਰਾਂ ਦੇ ਵਿੱਚ, ਉੱਥੇ ਵੀ ਸੀਵਰੇਜ ਦਾ ਪਾਣੀ ਖੜ੍ਹਾ ਹੋਇਆ ਸੀਗਾ ਔਰ ਲੋਕ ਤੁੱਲੂ ਪੰਪ ਲਾ ਕੇ ਖਿੱਚਦੇ ਆ। ਜਦੋਂ ਤੁੱਲੂ ਪੰਪ ਲਾ ਕੇ ਖਿੱਚਦੇ, ਨੈਗੇਟਿਵ ਪ੍ਰੈਸ਼ਰ ਹੁੰਦਾ, ਕਿਤੇ ਨਾ ਕਿਤੇ ਪਾਣੀ ਖਿੱਚ ਲੈਂਦਾ ਉਹ ਜਿਹੜਾ ਜਿਹੜਾ ਪੋਲਿਊਟਡ ਹੁੰਦਾ। ਉਹਦੇ 'ਚ ਪੋਜ਼ੀਟਿਵ ਆਇਆ ਜੀ ਸਾਡਾ, ਈ ਕੋਲਾਈ ਦਾ ਕਲਚਰ ਹੁੰਦਾ ਸੀ, ਕਲਚਰ ਵੀ ਕਰ ਰਹੇ ਉਹਦਾ। ਪਹਿਲਾਂ ਪੋਜ਼ੀਟਿਵ ਆਇਆ ਸੀਗਾ, ਹੁਣ ਦੁਬਾਰਾ ਸੈਂਪਲ ਭੇਜੇ ਹੋਏ ਆ। ਲੋਕਾਂ ਨੂੰ ਅਸੀਂ ਟੈਂਕਰ ਨਾਲ ਪਾਣੀ ਸਪਲਾਈ ਕਰ ਰਹੇ ਹਾਂ। ਅਤੇ ਜਿਹੜਾ ਝਿੱਲ ਵਿੱਚ ਹੋਇਆ, ਇਹ ਲੱਗਦਾ ਵੀ ਕਿਤੇ ਖਾਣੇ ਨਾਲ ਰਿਲੇਟਡ ਹੈ ਜੀ, ਕਿਤੇ ਨੋਨ ਵੈਜ ਖਾਣਾ ਲੈ ਕੇ ਆਏ ਸੀ, ਜਾਂ ਤਾਂ ਸਟੇਲ ਹੋਣਾ, ਪੁਰਾਣਾ ਪਿਆ ਹੋਣਾ ਉਹ, ਉਹਦੇ ਵਿੱਚ ਇੱਕ ਬੰਦੇ ਦੀ ਬੜੀ ਅਨਫੋਰਚੂਨੇਟਲੀ ਡੈਥ ਵੀ ਹੋਈ ਆ ਜੀ ਉਹਦੇ ਨਾਲ। ਅਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਬਰਸਾਤ ਦੇ ਵਿੱਚ ਪਾਣੀ ਤੁਹਾਨੂੰ ਅਸੀਂ ਦਿਆਂਗੇ, ਕਲੋਰੀਨ ਦੀਆਂ ਟੈਬਲੇਟਸ ਦੇ ਰਹੇ ਹਾਂ, ਪਾਣੀ ਸਾਫ਼ ਪੀਓ ਔਰ ਕੋਈ ਵੀ ਚੀਜ਼ ਨਾ ਬਾਸੀ ਨਾ ਖਾਓ। ਸਬਜ਼ੀ ਲਿਆਓ, ਤਾਜ਼ਾ ਖਾਣਾ ਬਣਾਓ, ਉਹੀ ਖਾ ਲਓ ਅਤੇ ਜਦੋਂ ਦੁਬਾਰਾ ਬਣਾਉਣਾ ਫਿਰ ਤਾ ਤਾਜ਼ਾ ਖਾਣਾ ਖਾ ਲਓ। ਕੋਈ ਵੀ ਚੀਜ਼ ਕੱਟ ਫਰੂਟ ਨਾ ਖਾਓ, ਬਾਸੀ ਚੀਜ਼ ਨਾ ਖਾਓ। ਬਾਜ਼ਾਰ ਤੋਂ ਜਿਹੜਾ ਹੈਗਾ, ਜਿਹੜਾ ਤੁਹਾਨੂੰ ਜਿੱਥੇ ਲੱਗਦਾ ਵੀ ਹਾਈਜੀਨ ਠੀਕ ਨਹੀਂ ਹੈ, ਉੱਥੇ ਖਾਣਾ ਅਵੋਇਡ ਕਰੋ।
ਅੱਜ ਜੋ ਸਾਡੇ ਸਤਿਕਾਰਯੋਗ ਹੈਲਥ ਮਿਨਿਸਟਰ ਪੰਜਾਬ ਸਰਕਾਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਬਰਸਟ ਸਾਹਿਬ ਪੰਜਾਬ ਮੰਡੀ ਬੋਰਡ ਸਾਡੇ ਮੰਡੀ 'ਚ ਆਏ ਹੈ, ਤੇ ਉਹਨਾਂ ਨੇ ਪਹਿਲਾਂ ਤਾਂ ਸਭ ਨਾਲੋਂ ਮੈਂ ਇਸ ਗੱਲ ਤੋਂ ਸ- ਮਤਲਬ ਸਭ ਨੂੰ ਵਧਾਈ ਦਿੰਦਾ ਕਿ ਜੋ ਸਾਡੀ ਪੰਜਾਬ ਸਰਕਾਰ ਨੇ ਸਾਨੂੰ ਸੱਠ ਲੱਖ ਰੁਪਈਆ ਦਿੱਤਾ ਸੀ ਪ- ਵਪਾਰ ਮਿਲਣੀ 'ਚ, ਉਹਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ। ਬਹੁਤ ਸਾਰੇ ਸਾਡੇ ਭਰਾ ਗੁੱਸੇ ਵੀ ਕਹਿੰਦੇ ਸੀ ਕਿ ਹਵਾ 'ਚ ਗੱਲਾਂ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਸੀ। ਸਾਨੂੰ ਪਤਾ ਸੀ ਸੀ ਐਮ ਸਾਹਿਬ ਨਾਲ ਜਿੰਨੀ ਕੁ ਮੈਂ ਗੱਲ ਕੀਤੀ, ਮੇਰੀ ਸਪੀਚ ਚੱਲ ਰਹੀ ਹੈ, ਹੁਣ ਵੀ ਚੱਲਦੀ ਹੈ, ਸੋ ਬੜੇ ਧਿਆਨ ਨਾਲ ਸੁਣੀ ਉਹਨਾਂ ਨੇ ਤੇ ਉਹਦੇ ਨਾਲ ਦੀ ਨਾਲ ਹੀ ਉਹਨਾਂ ਨੇ ਸਾਰਾ ਸਾਨੂੰ ਫੰਡ ਜਾਰੀ ਕਰਤਾ। ਉਹਦੇ ਉਹਦੇ ਕੀ ਸੀ, ਸਾਡੇ ਮੰਤਰੀ ਸਾਹਿਬ ਤੇ ਸਾਡੇ ਚੇਅਰਮੈਨ ਸਾਹਿਬ ਨੇ ਪਹਿਲਾਂ ਹੀ ਬਹੁਤ ਜ਼ੋਰ ਲਾਇਆ ਹੋਇਆ ਸੀ ਕਿ ਸਾਡੀ ਮੰਡੀ ਬਹੁਤ ਪਿੱਛੇ ਹੈ। ਸੋ ਮੈਂ ਤਾਂ ਇੱਕ ਬੀਂਗ ਪ੍ਰਧਾਨ ਬੋਲਣਾ ਮੇਰਾ ਬਣਦਾ ਸੀ, ਪਰ ਜੋ ਵੀ ਸਾਨੂੰ ਮਿਲਿਆ ਉਹ ਸਾਡੇ ਮੰਤਰੀ ਸਾਹਿਬ, ਸਾਡੇ ਚੇਅਰਮੈਨ ਸਾਹਿਬ ਦੀ ਬਦੌਲਤ ਹੀ ਸਾਨੂੰ ਫੰਡ ਆਏ ਹੈ। ਸੋ ਮੈਂ ਇਹਨਾਂ ਦਾ ਹਮੇਸ਼ਾ ਰਿਣੀ ਰਹਾਂਗਾ। ਮੈਨੂੰ ਇਹ ਪਤਾ ਹੈ ਕਿ ਜਦੋਂ ਅੱਜ ਕੰਮ ਸ਼ੁਰੂ ਹੋ ਚੁੱਕਿਆ ਹੈ, ਆਉਣ ਵਾਲੇ ਛੇ ਮਹੀਨਿਆਂ 'ਚ ਸਾਡੀ ਇਸ ਮੰਡੀ ਦੀ ਨੁਹਾਰ ਬਦਲ ਜਾਏਗੀ।
ਜਲੰਧਰ ਵਿੱਚ ਸੂਫੀ ਗਾਇਕ ਨੂਰਾ ਸਿਸਟਰਜ਼ ਦੀ ਕਾਰ ਉੱਤੇ ਉਸ ਵੇਲੇ ਨੌਜਵਾਨ ਨੇ ਹਮਲਾ ਕਰ ਦਿੱਤਾ ਜਦੋਂ ਦੇਰ ਰਾਤ ਇੱਕ ਪ੍ਰੋਗਰਾਮ ਤੋਂ ਵਾਪਸ ਘਰ ਪਰਤ ਰਹੀਆਂ ਸਨ। ਨੂਰਾ ਸਿਸਟਰਜ਼ ਵਡਾਲਾ ਚੌਂਕ ਨੇੜੇ ਇੱਕ ਪ੍ਰੋਗਰਾਮ ਤੋਂ ਵਾਪਸ ਆ ਰਹੀਆਂ ਸਨ। ਗੁਰੂ ਨਾਨਕ ਚੌਂਕ ਨੇੜੇ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਉਹਨਾਂ ਦੀ ਕਾਰ ਉੱਤੇ ਹਮਲਾ ਕਰ ਦਿੱਤਾ। ਇਸ ਸੰਬੰਧੀ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੇ ਪੁਲਿਸ ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਏਸੀਪੀ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਆਪਣਾ ਸ਼ੋਅ ਲਾ ਕੇ ਆਏ ਬਟਾਲਾ ਚੌਂਕ ਤੋਂ ਤੇ ਇੱਧਰੋਂ ਪਰੌਂਠੇ ਖਾਣ ਚੱਲੇ ਸੀ ਭਾਜੀ, ਤੇ ਇਹ ਮਾਡਲ ਟਾਊਨ ਨੂੰ ਨਿਕਲਣ ਲੱਗੇ ਸੀ ਆਪਾਂ ਭਾਈ, ਤੇ ਆਪ ਇਹਨਾਂ ਨੇ ਸਾਨੂੰ ਉੱਥੇ ਗੁਰੂ ਨਾਨਕ ਚੌਂਕ ਨਹੀਂ ਇੱਥੋਂ ਮਗਰ ਲੱਗੇ ਸਾਡੇ ਮੁੰਡੇ, ਤਿੰਨ ਜਣੇ ਸੀ, ਦਾਤ ਫੜੇ ਸਾਡੇ ਵੱਡੇ ਵੱਡੇ ਇਹਨਾਂ ਨੇ। ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ 'ਤੇ ਦਾਤ ਮਾਰਿਆ ਇਹਨਾਂ ਨੇ ਪਹਿਲਾਂ ਜੀ, ਤੇ ਫਿਰ ਗੱਡੀ ਵਿੱਚ ਮਾਰੀ, ਆਪਾਂ ਇਹਨਾਂ ਨੂੰ ਰੋਕਿਆ, ਮਤਲਬ ਕਿ ਸੁੱਟ ਲਿਆ, ਬਾਅਦ 'ਚ ਫੜੇ ਆ, ਫਿਰ ਸਾਡੇ 'ਤੇ ਅਟੈਕ ਕਰਨ ਲੱਗੇ, ਦੋ ਜਣੇ ਭੱਜ ਗਏ ਜੀ, ਇੱਕ ਜਣਾ ਫੜਿਆ ਆਪਾਂ, ਆਹ ਅੰਦਰ ਹੀ ਆ, ਇਹਨਾਂ ਕੋਲ ਫੋਨ ਫਾਨ ਵੀ ਨਿਕਲਿਆ ਚੋਰੀ ਦਾ, ਮੇਰਾ ਵੀ ਚੋਰ ਹੀ ਹੈ ਜੀ। ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਵੀ ਇਹਨਾਂ ਕੋਲ ਫੜੇ ਪਏ ਆ। ਹੁਣ ਦੋ ਜਣੇ ਭੱਜ ਗਏ ਆ, ਇੱਕ ਦਾ ਨਾਮ ਪਤਾ ਨਹੀਂ ਕੀ ਦੱਸਦਾ ਪਿਆ, ਇੱਕ ਦਾ ਨਾਮ ਸ਼ਿਬੂ ਦੱਸਦਾ ਪਿਆ ਜੀ।
ਗੱਡੀ ਕੌਣ ਕੌਣ ਸੀ ਭਾਜੀ?
ਗੱਡੀ ਇਹ ਹਸਬੈਂਡ ਵਾਈਫ ਸੀ, ਜੋਤੀ ਦੀਦੀ ਸੀ ਤੇ ਨਾਲ ਉਹਨਾਂ ਦੇ ਹਸਬੈਂਡ ਸੀ ਉਸਮਾਨ ਜੀ।
ਗੁਰੂ ਗੋਬਿੰਦ ਸਿੰਘ ਖਾਲਸਾ ਵਿਦਿਅਕ ਸੰਸਥਾਵਾਂ ਸਰਹਾਲੀ ਵਿਖੇ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸਰਦਾਰ ਤੇਜਾ ਸਿੰਘ ਸਮੁੰਦਰੀ, ਜੋ ਸੰਸਥਾਵਾਂ ਦੇ ਬਾਨੀ ਸਨ, ਦੀ ਸਾਲਾਨਾ ਬਰਸੀ ਸੰਬੰਧੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੰਸਥਾਵਾਂ ਦੇ ਗੁਰਦੁਆਰਾ ਸਾਹਿਬਾਨ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। Guru Gobind Singh Khalsa Senior Secondary School, Khalsa College for Women, Khalsa Public School, Khalsa I T I, Khalsa Primary School ਦੇ ਬੱਚਿਆਂ ਅਤੇ ਸਟਾਫ ਨੇ ਇਸ ਸਮਾਗਮ ਵਿੱਚ ਸ਼ਰਧਾ ਨਾਲ ਹਾਜ਼ਰੀ ਭਰੀ। ਵਿਦਿਆਰਥੀਆਂ ਦੇ ਜਥਿਆਂ ਵੱਲੋਂ ਇਸ ਮੌਕੇ ਗੁਰਬਾਣੀ ਕੀਰਤਨ ਕੀਤਾ ਗਿਆ। ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਪੋਤੇ ਸਾਬਕਾ I F S ਅਧਿਕਾਰੀ ਤਰਨਜੀਤ ਸਿੰਘ ਸਮੁੰਦਰੀ, ਜੋ ਇਹਨਾਂ ਸੰਸਥਾਵਾਂ ਦੀ ਪ੍ਰਬੰਧਕ ਕਮੇਟੀ ਦੇ ਟਰੱਸਟੀ ਵੀ ਨੇ, ਨੇ ਉਚੇਚੇ ਤੌਰ ਤੇ ਸਮਾਗਮ ਵਿੱਚ ਸ਼ਿਰਕਤ ਕੀਤੀ। ਸਰਦਾਰ ਤੇਜਾ ਸਿੰਘ ਸਮੁੰਦਰੀ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਉਹਨਾਂ ਦੇ ਜੀਵਨ ਪ੍ਰਤੀ ਵਿਦਿਆਰਥੀਆਂ ਨੂੰ ਜਾਣੂ ਕਰਵਾਉਣ ਉਪਰੰਤ ਤਰਨਜੀਤ ਸਿੰਘ ਸੰਧੂ ਸਮੁੰਦਰੀ ਨੇ ਵਿਦਿਆਰਥੀਆਂ ਨੂੰ ਕਿੱਤਾ ਮੁਖੀ ਵਿੱਦਿਆ ਪ੍ਰਾਪਤ ਕਰਨ ਤੇ ਜ਼ੋਰ ਦਿੱਤਾ ਹੈ। ਪੰਜਾਬ ਤੇ ਹਰਿਆਣਾ ਦੇ ਕਈ ਹਿੱਸਿਆਂ ਵਿੱਚ ਅੱਜ ਦੁਪਹਿਰ ਵੇਲੇ ਅਚਾਨਕ ਕਾਲੀਆਂ ਘਟਾਵਾਂ ਛਾ ਗਈਆਂ ਤੇ ਭਰਵਾਂ ਮੀਂਹ ਪਿਆ। ਇਸ ਮੀਂਹ ਨਾਲ ਲੋਕਾਂ ਨੂੰ ਗਰਮੀ ਤੋਂ ਹਲਕੀ ਰਾਹਤ ਮਿਲੀ, ਪਰ ਹੁਮਸ ਉਸੇ ਤਰ੍ਹਾਂ ਬਰਕਰਾਰ ਹੈ। ਦੱਸਣਾ ਬਣਦਾ ਕਿ ਇਹ ਮੀਂਹ ਚੰਡੀਗੜ੍ਹ, ਮੋਹਾਲੀ, ਖਰੜ, ਰਾਜਪੁਰਾ ਤੇ ਹੋਰ ਖੇਤਰਾਂ ਵਿੱਚ ਪਿਆ। ਇਸ ਤੋਂ ਇਲਾਵਾ ਪੰਜਾਬ ਵਿੱਚ ਕਈ ਥਾਈਂ ਬੱਦਲਵਾਈ ਹੋਈ ਤੇ ਲੁਧਿਆਣਾ ਸਮੇਤ ਕਈ ਥਾਵਾਂ ਉੱਤੇ ਹਲਕੀਆਂ ਕਣੀਆਂ ਪਈਆਂ। ਜ਼ਿਕਰਯੋਗ ਹੈ ਕਿ ਕਈ ਦਿਨਾਂ ਤੋਂ ਟਰਾਈ ਸਿਟੀ ਵਿੱਚ ਮੌਨਸੂਨ ਕਮਜ਼ੋਰ ਹੋ ਗਿਆ ਸੀ ਤੇ ਮੀਂਹ ਨਾ ਪੈਣ ਕਾਰਨ ਲੋਕਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦਿਆਂ ਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।